ਜੀ, ਇਹ 40 ਫੁੱਟ ਡੂੰਘਾ ਸੀ। ਸਭ ਤੋਂ ਮੇਨ ਜਿਹੜਾ ਬੰਨ੍ਹ ਇਹ ਆ।
ਜਿਹਨੇ ਉਹ ਰਮਦਾਸ ਤੱਕ, ਉਧਰ ਨੂੰ ਅਜਨਾਲੇ ਤੱਕ ਪਾਣੀ ਨੇ ਮਾਰ ਕੀਤੀ, ਇਸੇ ਥਾਂ ਤੋਂ ਕੀਤੀ।
ਸਾਰਾ ਇਹਨੇ ਲੋਪੋਕੇ, ਚੋਗਾਵਾਂ, ਕੱਕਣ ਮਾਈ ਰਾਣੀਆਂ, ਇੱਥੋਂ ਪਾਣੀ ਸਾਰਾ ਇਹੋ ਗਿਆ।
ਅੰਮ੍ਰਿਤਸਰ ਦੇ ਪਿੰਡ ਘੋਨੇਆਣਾ ਵਿੱਚ ਖੜ੍ਹੇ ਆ, ਜਿੱਥੇ ਧੂਸੀ ਟੁੱਟੀ ਸੀ ਤੇ ਉੱਥੇ ਇਸ ਵੇਲੇ ਸੇਵਾਵਾਂ ਚੱਲ ਰਹੀਆਂ ਆ। ਤੇ ਆਹ ਦੇਖ ਲਓ, ਇੱਧਰਲੇ ਪਾਸੇ ਤੁਹਾਨੂੰ ਲੱਗ ਜੂਗਾ ਪਤਾ ਜੀ, ਸਾਰੇ ਪਾਸੇ ਆ ਸੇਵਾਵਾਂ ਚੱਲ ਰਹੀਆਂ, ਮਹਾਂਪੁਰਖਾਂ ਵੱਲੋਂ ਜਿਹੜੇ ਕਾਰਜ ਕਰਾਏ ਜਾ ਰਹੇ ਆ। ਬਾਬਾ ਜੀ ਨਾਲ ਇਹ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਇਸ ਵੇਲੇ ਇੱਥੇ ਜਿੱਦਾਂ ਮੁੱਖ ਲੋੜ ਕੀ ਆ, ਜਿੱਦਾਂ ਦੁਆਬੇ ਵਿੱਚੋਂ ਜਾਂ ਹੋਰ ਏਰੀਏ ਵਿੱਚੋਂ ਜਿਹੜੇ ਵੀਰਾਂ ਨੇ ਸੇਵਾ ਲੈ ਕੇ ਇੱਥੇ ਪਹੁੰਚਣਾ ਹੋਵੇ ਤੇ ਉਹ ਜਿੱਦਾਂ ਮਤਲਬ ਆ ਸਕਦੇ ਆ ਤੁਹਾਨੂੰ ਲੋਕੇਸ਼ਨ ਲਾ ਕੇ, ਜਿੱਥੇ ਉਹ 2-2.5 ਕਰੋੜ ਵਾਲੀ ਕੋਠੀ ਦੀ ਜਿੱਥੇ ਵੀਡੀਓ ਵਾਇਰਲ ਹੋਈ ਸੀ, ਬਿਲਕੁਲ ਉਹ ਸਾਡੇ ਤੋਂ ਇੱਥੋਂ 4 ਕੁ ਕਿੱਲੇ ਦੂਰ ਆ। ਤੇ ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਇੱਥੇ ਇਸ ਵੇਲੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਕਾਰ ਸੇਵਾ ਗੁਰੂ ਕੇ ਬਾਗ ਦੇ ਮੌਜੂਦਾ ਜਥੇਦਾਰ ਆ। ਉਹਨਾਂ ਵੱਲੋਂ 3 ਤਰੀਕ ਦੀ ਜੇ ਸੇਵਾ ਇੱਥੇ ਬੰਨ੍ਹ ਤੇ ਚਾਲੂ ਹੋਈ ਆ, ਘੋਨੇਵਾਲ ਬੰਨ੍ਹ ਤੇ। ਬਹੁਤ ਸੰਗਤਾਂ ਦੂਰੋਂ ਨੇੜਿਓਂ ਮਿੱਟੀ ਲੈ ਕੇ ਪਹੁੰਚੀਆਂ। ਸੰਗਤਾਂ ਨੇ ਮਿੱਟੀ ਇੱਥੇ ਬਹੁਤ ਜ਼ਿਆਦਾ ਲਿਆਂਦੀ, ਤੋੜੇ ਭਰ ਭਰ ਕੇ। ਸੰਗਤਾਂ ਉਤਨੇ ਆਪ ਬਹੁਤ ਦੂਰੋਂ ਪਹੁੰਚੀਆਂ, ਹਰਿਆਣੇ ਚੋਂ, ਯੂਪੀ ਚੋਂ, ਰਾਜਸਥਾਨ ਚੋਂ, ਦੂਰੋਂ ਦੂਰੋਂ ਸੰਗਤਾਂ, ਐਮਪੀ ਚੋਂ ਆਈਆਂ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ। ਸੇਵਾ ਵਿੱਚ ਕਿਸੇ ਨੇ ਮਿੱਟੀ ਦੇ ਸਿਪਾਹੀ ਲਿਆ ਕੇ ਟਰਾਲੀਆਂ, ਟਰੈਕਟਰ, ਕਿਸੇ ਨੇ ਹੱਥੀਂ ਸੇਵਾ ਕੀਤੀ ਆ, ਕਿਸੇ ਨੇ ਤੇਲ ਦੀ ਸੇਵਾ ਕੀਤੀ ਆ। ਤੇ ਬਹੁਤ ਆਪਾਂ ਤੇਲ ਦੀ ਤੇ ਮਿੱਟੀ ਦੀ ਇੱਥੇ ਮਿੱਟੀ ਲਿਆਉਣ ਭਰ ਭਰ ਕੇ ਟਰਾਲੇ ਪਿੰਡ ਘੋਨੇਵਾਲ, ਝੰਗੀਓਂ ਸਿੱਧਾ ਘੋਨੇਵਾਲ, ਰਮਦਾਸੋਂ ਝੰਗੀ ਤੇ ਝੰਗੀਓਂ ਸਿੱਧਾ ਘੋਨੇਵਾਲ।
ਤੇ ਬਾਬਾ, ਕਿੰਨੀ ਕੁ ਟੁੱਟੀ ਹੈ ਜਿੱਦਾਂ ਇੱਥੋਂ ਤੁਸੀਂ ਕਿੰਨਾ
ਇਹ ਪਾੜ ਹੈ? 700-800 ਮੀਟਰ ਸੀ।
ਅੱਛਾ, ਓਨਾ ਪਾੜ ਹਜੇ ਭਰਨ ਵਾਲਾ ਪਿਆ ਆ।
ਹਾਂਜੀ, ਇਹ 40 ਫੁੱਟ ਡੂੰਘਾ ਸੀ। ਸਭ ਤੋਂ ਮੇਨ ਜਿਹੜਾ ਬੰਨ੍ਹ ਇਹ ਆ।
ਜਿਹਨੇ ਉਹ ਰਮਦਾਸ ਤੱਕ, ਉਧਰ ਨੂੰ ਅਜਨਾਲੇ ਤੱਕ ਪਾਣੀ ਨੇ ਮਾਰ ਕੀਤੀ, ਇਸੇ ਥਾਂ ਤੋਂ ਕੀਤੀ।
ਸਾਰਾ ਇਹਨੇ ਲੋਪੋਕੇ, ਚੋਗਾਵਾਂ, ਕੱਕਣ ਮਾਈ ਰਾਣੀਆਂ, ਇੱਥੋਂ ਪਾਣੀ ਸਾਰਾ ਇਹੋ ਗਿਆ।
ਮਤਲਬ ਇਹ ਬਹੁਤ ਬੰਨ੍ਹਣੀ ਜ਼ਰੂਰੀ ਹੈ ਜੀ,
ਇਹ ਸਭ ਤੋਂ ਜ਼ਿਆਦਾ ਬੱਝੂ, ਨਹੀਂ ਤੇ ਪਾਣੀ ਫੇਰ ਚੜ੍ਹ ਗਿਆ ਰਾਵੀ ਤੇ ਇਹਨੇ ਫੇਰ ਪਾਣੀ ਇਹਨੂੰ ਅਜਨਾਲੇ ਨੂੰ ਕਰਨਾ ਸਾਰਾ ਹੀ। ਇਹ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਮਿੱਟੀ ਭਰ ਭਰ ਕੇ ਨੌਜਵਾਨ ਆਉਣ, ਟਰਾਲੇ ਮਿੱਟੀ ਦੇ ਲਿਆਉਣ ਇੱਥੇ ਘੋਨੇਵਾਲ ਬੰਨ੍ਹ ਤੇ ਪਿੰਡ ਝੰਗੀ ਥਾਣੀ ਆਉਣ।
ਠੀਕ ਹੈ ਜੀ, ਉਧਰ ਹੀ ਰਾਸਤਾ ਸਹੀ ਹੈ ਨਾ ਟਰਾਲੀਆਂ ਦੇ ਆਉਣ ਨੂੰ ਜੀ?
ਸਿੱਧਾ ਝੰਗੀਓਂ ਘੋਨੇਵਾਲ।
ਮਤਲਬ ਉਹ ਤੋਂ ਬਾਅਦ ਚ ਫਿਰ ਇੱਥੇ ਪਹੁੰਚ ਜਾਣਾ ਬੰਨ੍ਹ
ਇੱਥੇ ਪਹੁੰਚ ਜਾਣਾ ਬੰਨ੍ਹ ਤੇ। ਜਿਹਨੇ ਪਿੱਛੋਂ ਅੰਮ੍ਰਿਤਸਰ ਥਾਣੀ ਆਉਣਾ, ਉਹ ਸਿੱਧਾ ਫਤਿਹਗੜ੍ਹ, ਫਤਿਹਗੜ੍ਹ ਡੇਰਾ ਰੋਡ, ਡੇਰੇ ਝੰਗੀ।
ਤੇ ਜਿਨ੍ਹਾਂ ਨੇ ਜਲੰਧਰ ਵੱਲੋਂ ਆਉਣਾ ਹੈ ਜੀ?
ਉਹਨਾਂ ਨੂੰ ਸਿੱਧਾ ਉਧਰੋਂ ਹੀ ਠੀਕ ਹੈ।
ਜੀ, ਉਹ ਰੋਡ ਵਧੀਆ ਹੈ ਜੀ।
ਹਾਂਜੀ, ਉਹ ਰੋਡ ਵਧੀਆ।
ਤੇ ਹੋਰ ਬਾਬਾ ਜੀ, ਇੱਥੇ ਕਿਸੇ ਚੀਜ਼ ਦੀ ਇਦਾਂ ਮਤਲਬ
ਬਾਕੀ ਜੋ ਕਿਸੇ ਸਰਧਾ
ਇੱਥੇ ਮਤਲਬ ਸੇਵਾ ਚੱਲ ਰਹੀ ਆ
ਸੇਵਾ ਚੱਲ ਰਹੀ, ਜੋ ਕਿਸੇ ਨੇ ਸਰਧਾ ਨਾਲ ਪਾਉਣਾ ਪਾਈ ਜਾਵੇ ਸੇਵਾ ਚ।
ਠੀਕ ਹੈ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਬਾ ਜੀ ਨੇ ਨਾ ਇਹ ਹੀ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਸਭ ਤੋਂ ਮੇਨ ਇੱਥੇ ਜ਼ਰੂਰਤ ਜਿਹੜੀ ਆ ਮਿੱਟੀ ਦੀ ਆ, ਕਿਉਂਕਿ ਮਿੱਟੀ ਜਿਹੜੀ ਆ ਇਹ ਪਾੜ ਜਿੱਦਾਂ ਬਹੁਤ ਜ਼ਿਆਦਾ ਪਿਆ ਤੇ ਜਿਹਨੇ ਦੇਖ ਲਓ ਕਿੱਥੇ ਤੱਕ ਮਾਰ ਕੀਤੀ, ਕਈ ਕਿਲੋਮੀਟਰਾਂ ਦਾ ਜਿਹੜਾ ਇਲਾਕਾ ਇਸ ਬੰਨ੍ਹ ਦੀ ਜਿਹੜੀ ਧੂਸੀ ਇੱਥੋਂ ਟੁੱਟੀ ਆ, ਉਹਨੇ ਤਬਾਹ ਕਰ ਦਿੱਤਾ। ਸੋ ਮਿੱਟੀ ਲੈ ਕੇ ਇੱਥੇ ਪਹੁੰਚੋ, ਹੋਰ ਜੋ ਵੀ ਜਲ ਪਾਣੀ ਦੀ ਸੇਵਾ, ਜੋ ਵੀ ਤੁਸੀਂ ਆਪਣਾ ਤਿਲ ਫੁੱਲ ਪਾਉਣਾ ਚਾਹੁੰਦੇ ਆ, ਇਹਨਾਂ ਕਾਰਜਾਂ ਵਿੱਚ ਪਾ ਕੇ ਭਾਈ ਆਪਣੇ
ਬੋਰਡ ਤੇ ਲਿਖੇ।
ਨੰਬਰ ਦੋਵੇਂ ਬੋਰਡ ਦੇ।
ਠੀਕ ਹੈ ਬਾਬਾ ਜੀ, ਹਾਂਜੀ, ਉਹ ਪਾ ਦੇਵਾਂਗੇ ਜੀ। ਤੇ ਆਪਣਾ ਤੁਸੀਂ ਜਿਹੜੇ ਦਸਾਂ ਨੌਹਾਂ ਦੀ ਜਿਹੜੀ ਕਿਰਤ ਕਮਾਈ ਆ, ਜਿਹੜੀ ਆਪਣੀ ਦਸਵੰਧ ਆ, ਉਹ ਵੀ ਲੇਖੇ ਵਿੱਚ ਲਾ ਸਕਦੇ ਆ, ਆਪਣਾ ਸਮਾਂ ਲੇਖੇ ਵਿੱਚ ਲਾ ਸਕਦੇ ਆ। ਤੇ ਇੱਕ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਆ ਭਾਈ ਬਈ ਜਿਹੜੀ ਸਮੇਂ ਦੀ ਦਸਵੰਧ ਆ ਨਾ, ਉਹ ਜ਼ਰੂਰ ਕੱਢਿਆ ਕਰੋ। ਮਤਲਬ ਆਪਣਾ ਸਮੇਂ ਦਾ ਸਮਾਂ ਜਿਹੜਾ ਚੰਗੇ ਪਾਸੇ ਲੇਖੇ ਲਾਉਣਾ, ਜਦੋਂ ਉੱਤੇ ਜਾ ਕੇ ਸਾਵਾਂ ਦਾ ਹਿਸਾਬ ਕਿਤਾਬ ਹੋਣਾ ਨਾ, ਇਹ ਜਿਹੜੇ ਚੰਗੇ ਕਾਰਜ ਕਰ ਲੈਣੇ ਆਪਾਂ, ਉਹੀ ਆਉਣੇ ਕੰਮ, ਬਾਕੀ ਸਭ ਮਿੱਟੀ ਆ। ਉਹ ਹੁਣ ਤੁਹਾਡੇ ਹੱਥ ਵਸ ਆ ਵੀ ਤੁਸੀਂ ਕਿੱਦਾਂ ਆਪਣੀ ਜਿਹੜੀ ਇਹ ਜਿਹੜੀ ਸਵਾਸਾਂ ਦੀ ਪੂੰਜੀ ਆ, ਉਹਨੂੰ ਕਿੱਦਾਂ ਚੰਗੇ ਪਾਸੇ ਲਾਉਣਾ। ਧੰਨਵਾਦ।